ਇੱਥੇ ਕਹਿੰਦੇ ਪੰਜਾਬ ਸ਼ਿੰਗਾਰ ਆਇਆ ਖੇੜੀ ਵਾਲੇ ਬਾਬਾ ਜੀ ਦਾ 3 ਡਿਫੈਂਡਰਾਂ ਵਾਲਾ, ਤਾਂ ਹੀ ਇੰਨੀ ਤੰਬੂ 'ਚ ਰੌਣਕ ਲੱਗੀ ਪਈ ਐ। ਵੇਖੋ ਖੜੇ। ਬਾਈ ਜੀ, ਆਪਾਂ ਪਹੁੰਚੇ ਅੱਜ ਨਾਭਾ ਮੰਡੀ ਤੇ, ਤੇ ਵੇਖਦੇ ਆ ਮਾਹੌਲ ਨਾਭਾ ਮੰਡੀ ਦਾ। ਆਜੋ ਅੱਗੇ। ਲਾਇਆ ਮੋਟਰਸਾਈਕਲ ਦਾ ਸਟੈਂਡ ਤੇ ਜਾਂਦੇ ਆ ਰੋਡ ਦੇ ਉੱਤੋਂ ਦੀ ਕ੍ਰਾਸ ਕਰਦੇ ਹੋਏ, ਦੋਨੇ ਪਾਸੇ ਵੇਖਦੇ ਆ। ਮੂਹਰੇ ਆ ਗਿਆ ਗੇਟ ਮੰਡੀ ਦਾ। ਲੱਗੀਆਂ ਪੂਰੀਆਂ ਸਟਾਲਾਂ ਲੱਗੀਆਂ ਪਈਆਂ ਰੌਣਕਾਂ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ। ਬਾਈ ਬੈਠੇ ਪਰਚੀਆਂ ਵਾਲੇ, ਕਹਿੰਦੇ ਕੋਈ ਜਾਣ ਨਹੀਂ ਦੇਣੀ ਘੋੜੀ ਬਿਨਾਂ ਪਰਚੀ ਤੋਂ। ਆ ਬਾਈ ਹੋਣੇ ਗੱਡੀਆਂ ਤੇ ਗੇੜੇ ਦਿੰਦੇ ਫਿਰਦੇ ਆ। ਤੇ ਇੱਧਰ ਆ ਮੈਟਾਂ ਵਾਲੀਆਂ ਦੁਕਾਨਾਂ ਤੇ ਉਦੋਂ ਮੁੜ ਕੇ ਹੋ ਗਏ ਮੰਡੀ ਦੇ ਐਂਟਰ। ਆ ਖੜਾ ਨੁਕਰਾ ਘੋੜਾ ਫਤਿਹ। ਲੱਗੀਆਂ ਬਾਈ ਦੀ ਸਟੋਰੀ 'ਚ ਪੂਰੀਆਂ ਰੌਣਕਾਂ। ਵੇਖੀ ਜਾਂਦੇ ਆ ਬਾਈ ਮੱਥੇ ਤੇ ਹੱਥ ਧਰ ਕੇ ਘੋੜੇ ਕੰਨੀ। ਬੜੀ ਸੋਹਣੀ ਧੌਣ, ਕੰਨ, ਬੜਾ ਇੱਕ ਸੋਹਣੀ ਖੜਨੀ ਘੋੜੇ ਦੀ। ਵੇਖੋ ਬਾਈ ਵਰਗੇ ਰੱਸੇ ਰੁੱਸੇ ਕਰੀ ਜਾਂਦੇ ਆ ਕੈੜੇ ਇਹਦੇ। ਤੇ ਹੁੰਨੇ ਆ ਮੰਡੀ ਦੇ ਅੰਦਰ ਐਂਟਰ। ਆ ਵੇਖੋ ਬਰਾਬਰ ਠੱਲੀ ਖੜੇ ਆ ਘੋੜਿਆਂ ਨੂੰ ਦੋਨਾਂ ਨੂੰ, ਕਰਾਈ ਜਾਂਦੇ ਲੋਕਾਂ ਦਾ ਮਨੋਰੰਜਨ। ਬਸ਼ੇਰਾ ਵੀ ਕਾਲਾ ਕਹਿੰਦਾ ਮੈਂ ਹੀ ਆ, ਉਹ ਚੜ੍ਹ ਗਿਆ ਸੀ ਉੱਤੇ। ਉਦੋਂ ਮੁੜ ਕੇ ਬਾਈ ਲੈ ਗਿਆ ਟਾਲ ਕੇ ਅੱਗੇ, ਹੋਰ ਨਾਲ ਮੈਚ ਫਸਾ। ਲੱਗੀਆਂ ਰੌਣਕਾਂ। ਇਦੋਂ ਮੁੜ ਕੇ ਕਰਦੇ ਆਪਾਂ ਬਾਈ ਨਾਲ ਗੱਲ ਘੋੜੇ।
ਕਿਹੜਾ ਪਿੰਡ ਆਪਣਾ?
ਪੱਟੀ ਵਾਲਾ ਕਲਾਂ ਜੀ।
ਅੱਛਾ।
ਇਹ ਦੁੱਧ ਦੰਦ ਬੱਚਾ ਵੀਰੇ।
ਅੱਛਾ, ਕਿਹੜੇ ਘੋੜੇ ਦਾ ਇਹ?
ਲਾਲ ਰਤਨ ਦਾ ਜੀ।
ਹਾਈਟ ਕਿੰਨੀ ਹੋ ਗਈ ਇਹਦੀ?
63 ਪਲੱਸ ਜੀ।
63 ਪਲੱਸ?
63 ਪਲੱਸ। ਇਹ ਲਾਲ ਰਤਨ ਦਾ ਜੀ, ਲਾਲ ਰਤਨ।
ਬੜਾ ਸੋਹਣਾ ਬੱਚਾ, ਪਿੱਠ ਬੜਾ ਬੜਾ ਚੰਗਾ, ਸੁੰਬ ਸੰਬ ਬੜਾ ਚੰਗਾ। ਬਾਕੀ ਗੱਲ ਲੱਗੇ।
ਕਿੰਨੇ ਦਿਨ ਹੋ ਗਏ ਆਏ ਨੂੰ?
2 ਦਿਨ ਹੋ ਗਏ ਵੀਰੇ।
2 ਦਿਨ ਹੋ ਗਏ?
ਦੋ ਦਿਨ।
ਕਿੰਨੇ ਦਿਨ ਚੱਲੂ ਮੇਲਾ ਹੋਰ?
ਮੇਲਾ ਕੱਲ ਤੱਕ ਆ ਜੀ।
ਕੱਲ ਤੱਕ। ਬਹੁਤ ਭਰਿਆ ਮੇਲਾ ਹਨਾ?
ਬਹੁਤ ਜ਼ਿਆਦਾ ਐਤਕੀ ਵੀਰੇ, ਮੌਸਮ ਵਧੀਆ ਸੀ, ਠੰਡ ਵੀ ਵਧੀਆ, ਗਰਮੀ।
ਕਿਹੜਾ ਪਿੰਡ ਆ ਬਾਈ ਆਪਣਾ?
ਬਾਗਵਾਲੀ ਹੈ ਜੀ।
ਬਾਗਵਾਲੀ?
ਹਾਂਜੀ।
ਠੀਕ ਆ। ਤੇ ਬਸ਼ੇਰੀ ਕਿੰਨੇ ਟਾਈਮ ਦੀ ਆ?
11 ਮਹੀਨੇ ਕੀ ਹੈ ਜੀ।
11 ਮਹੀਨੇ ਦੀ?
ਹਾਂਜੀ।
ਠੀਕ ਆ। ਉਹ ਘੋੜੀ?
वो 2 साल की है।
ਦੋਨੇ ਸੇਲ ਤੇ ਆ?
हाँ जी।
ਲੋ ਵੀ ਦੋ ਜਾਨਵਰ ਆ ਗਏ ਸੇਲ ਤੇ, ਕਿੱਦਾਂ ਦੇ ਫੋਨ ਕਰਦੇ ਬਈ ਵੀ ਜਾਣ।
हाँ जी।
ਠੀਕ ਆ। ਉਹ ਘੋੜੀ ਖਾਲੀ ਆ। ਤੇ ਹਾਈਟ ਕਿੰਨੀ ਹੈ ਘੋੜੀ ਦੀ?
हाइट है इसकी 59 हो गई।
ਅੱਛਾ, 59।
हाँ जी।
ਕੀ ਮੁੱਲ ਕਰਦੇ ਹੋ?
मूल इसका 1.5 लाख रुपए।
ਘੋੜੀ ਦੇ 1.5 ਲੱਖ ਰੁਪਏ। ਬਸ਼ੇਰੀ ਦਾ?
2.5 लाख रुपए।
ਬਸ਼ੇਰੀ ਦਾ 2.5 ਲੱਖ ਰੁਪਏ।
हाँ जी।
ਠੀਕ ਹੈ, ਲੈ ਵੀ ਜਾਇਜ਼ ਰੇਟ ਬਾਈ ਨੇ ਮੰਗਿਆ ਜਮਾਂ ਦੋਨਾਂ ਦੇ। ਤੇ ਬਾਈ ਤੇਰਾ ਨੰਬਰ ਬੋਲ ਦੇ ਕੇਰਾਂ।
नंबर है जी अपना 98133।
98133।
55230।
55230।
हाँ जी।
ਠੀਕ ਆ। ਤੋਰ ਦੇ ਮਾੜੀ ਜਿਹੀ ਇੱਧਰ ਨੂੰ, ਇੱਧਰ ਨੂੰ ਤੋਰ ਦੇ।
ਉਦੋਂ ਅੱਗੇ ਬਾਈ ਵਰਗੇ ਫੇਰ ਲੈ ਕੇ ਆ ਗਏ ਘੋੜੇ ਦਾ ਕਢਾਉਂਦੇ ਫਿਰਦੇ ਗੇੜਾ ਮੰਡੀ ਦੇ ਵਿੱਚ। ਦੇਖੋ ਆ ਬਾਈ ਵਰਗੇ ਫੇਰ ਘੋੜਾ ਲੈ ਕੇ ਆ ਗਏ, ਗੇੜਾ ਕਢਾਉਂਦੇ ਫਿਰਦੇ ਮੰਡੀ ਦਾ। ਦੇਖੋ।
ਛੋਟੇ ਘੋੜੇ ਹੋਣੇ ਵੀ ਖੜੇ ਇੱਧਰ।
ਕਿੱਥੋਂ ਆਏ ਹੋ?
ਬਾਬਲਦਾਣਾ।
ਬਾਬਲਦਾਣਾ?
ਹਾਂ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਕੈਥਲ।
ਕੈਥਲ ਤੋਂ ਆਏ ਹੋ?
ਹਾਂ।
ਕਿੰਨੇ ਦਿਨ ਹੋ ਗਏ ਆਏ ਨੂੰ?
ਸਵੇਰੇ ਆਏ ਨੇ।
ਅੱਜ ਸਵੇਰੇ ਆਏ ਹੋ?
ਹਾਂ।
ਕੀ ਕੀ ਜਾਨਵਰ ਲਿਆਏ ਹੋ?
ਇਹ ਘੋੜੀ ਲਈ ਹੈ।
ਅੱਛਾ, ਘੋੜੀ ਲਿਆਂਦੀ ਹੈ ਕਿ ਵੇਚਣ ਵਾਸਤੇ?
ਨਹੀਂ, ਮੁੱਲ ਲਈ ਹੈ।
ਮੁੱਲ ਲੈਤੀ ਹੈ ਹੁਣ?
ਹਾਂ।
ਸੌਦਾ ਕਰ ਵੀ ਲਿਆ?
ਕਰ ਲਿਆ ਸੌਦਾ।
ਕੱਲ ਆਏ ਸੀ, ਅੱਜ ਸੌਦਾ ਵੀ ਕਰ ਲਿਆ?
ਹਾਂ, ਸੌਦਾ ਕਰ।
ਬੜੇ ਹਿੰਮਤੀ ਵਗੇ ਤੁਸੀਂ ਤਾਂ।
ਹੋਰ?
ਹੋਰ ਕਿੰਨੇ ਇਕੱਠੇ ਕਰੋਗੇ?
ਉਹ ਕਰਾਂਗੇ ਦੋ ਚਾਰ ਹੋਰ।
ਦੋ ਚਾਰ ਹੋਰ ਇਕੱਠਾ, ਨਾਲ ਲੱਗਦੇ ਲੈ ਲਓ, ਆ ਖੜੇ।
हाँ, लेंगे हम भी।
ਰੇਟ ਕਿਵੇਂ ਹੈ ਫਿਰ, ਜਾਇਜ਼ ਹੈ ਕਿ?
ਰੇਟ?
नहीं, रेट ठीक है।
ਠੀਕ ਹੈ ਰੇਟ?
बढ़िया।
ਸਹੀ ਹੈ?
सही है रेट।
ਚਲੋ ਵਧੀਆ। ਆ ਵੀ ਲੈ ਲਓ ਨਾਲ ਲੱਗਦੇ, ਜੋੜੀ ਇਕੱਠੀ ਹੈਂ, ਰੰਗ ਇੱਕੋ ਜਿਹੇ ਰਲ ਜਾਣਗੇ, ਕਾਲਾ ਹੋ ਜੂ, ਲਾਲ ਹੋ ਜੂਗਾ।
ਦੇਖਾ, ਆ ਵੀ ਲੈਂਗੇ।
ਹੈਂ? ਤੇ ਕਿੰਨੇ ਦਾ ਲੈਤਾ? ਸਹੀ ਦੱਸੀ, ਝੂਠ ਨਾ ਮਾਰੀ।
ये 13,000 रुपया ਦਾ ਲਿਆ।
13,000 ਦਾ?
ਹਾਂ।
ਕਿੰਨੇ ਟਾਈਮ ਦਾ?
ਇਹ 2 ਸਾਲ ਦਾ ਹੈ।
2 ਸਾਲਾਂ ਦਾ। ਇਹਦਾ ਕੰਮ ਕੀ ਲਾਉਂਗੇ ਤੂੰ?
ਰੇੜੇ ਤੇ ਲਾਏਂਗੇ ਕੰਮ।
ਰੇੜੇ ਤੇ ਲਾਉਂਗੇ?
ਪੱਠੇ ਲਿਆਏਂਗੇ।
ਪੱਠੇ ਲਿਆਉਣ ਵਾਸਤੇ ਲਾਉਂਗੇ। ਆ ਵੀ ਐਨਕ ਵੀ ਲੈ ਲਈ ਇਹਦੀ, ਹੈਂ?
ਐਨਕ ਵੀ ਲੈ ਲਈ इसकी।
ਠੀਕ ਆ, ਮੱਛਰ ਨਾ ਪਵੇ।
ਹਾਂ, ਮੱਛਰ ਨਹੀਂ ਲੱਗਣਗੇ ਇਸ ਤੇ।
ਸਹੀ ਹੈ।
ਠੀਕ।
ਚੱਲ ਠੀਕ ਹੈ ਜੀ।
ਠੀਕ ਹੈ ਜੀ।
ਐਦੂ ਮੁੜ ਕੇ ਬਾਈ ਫੇਰ ਘੋੜੀਆਂ ਵੇਖੋ ਕਿੱਡੀਆਂ ਸੋਹਣੀਆਂ ਤੇ ਮੁੱਲ ਵੀ ਜਾਇਜ਼ ਸੀਗਾ ਮੰਡੀ ਦਾ ਸਾਰੀ ਮੰਡੀਆਂ ਨਾਲੋਂ। ਸੋਹਣੀਆਂ ਘੋੜੀਆਂ, ਬਸ਼ੇਰੀਆਂ, ਵੱਡੀਆਂ ਘੋੜੀਆਂ। ਉਦੋਂ ਮੁੜ ਕੇ ਬਾਈ ਆ ਗਿਆ, ਬਾਈ ਨਾਲ ਕਰਦੇ ਆ ਗੱਲ। ਇਹ ਪੰਛੀ ਜਾਨਵਰ ਖੜਾ ਸੀ ਬਾਈ।
ਕਿਹੜਾ ਪਿੰਡ ਆ ਬਾਈ ਤੇਰਾ?
ਮੇਰਾ ਪਿੰਡ ਧਰਮਪੁਰਾ ਯਾਰ ਵਾਲਾ।
ਧਰਮਪੁਰਾ?
ਹਾਂਜੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਅਸੀਂ ਜੀ ਪਰਸੋਂ ਆਏ ਜੀ।
ਪਰਸੋਂ ਦੇ ਆਏ ਹੋ?
ਹਾਂਜੀ।
ਕਿੰਨੇ ਜਾਨਵਰ ਲਏ ਹੋ?
ਜਾਨਵਰ ਅਸੀਂ ਤਾਂ ਜੀ ਛੇ।
ਛੇ। ਕੋਈ ਸੌਦਾ ਹੋਇਆ ਕਿੱਦੇ ਦਾ?
ਹਾਂ ਜੀ।
ਕਿੰਨੇ ਵੇਗੇ?
ਇੱਕ ਵਿੱਚ ਹੀ ਹੈ ਜੀ।
ਫਿਰ ਤਾਂ ਮੰਡੀ ਚੰਗੀ ਆ ਨਾ?
ਹਾਂ ਜੀ, ਹਾਂ, ਠੀਕ ਹੈ।
ਠੀਕ ਆ। ਆ ਬੱਚਾ?
ਇਹ ਜੀ ਦਲਸ਼ੇਰ ਕਾਕੀ ਦਾ ਜੀ।
ਦਲਸ਼ੇਰ ਕਾਕੀ ਦਾ?
ਹਾਂ ਜੀ, ਹਾਂ।
ਕਿੰਨੇ ਟਾਈਮ ਦਾ?
ਇਹ ਹੋ ਗਈ 2.5 ਸਾਲ ਦਾ।
2.5 ਸਾਲਾਂ ਦਾ?
ਹਾਂਜੀ, ਹਾਂਜੀ।
ਠੀਕ ਆ। ਕੀ ਮੁੱਲ ਕਰਦੇ ਦਾ?
ਇਹਦਾ 3.5 ਲੱਖ ਰੁਪਏ।
3.5 ਲੱਖ ਰੁਪਏ। ਹੋਰ ਕਿਹੜੇ ਜਾਨਵਰ ਆਪਣੇ?
ਇਧਰ ਹੈ ਜੀ।
ਚੱਲ ਆਇਆ ਉਹਦੇ ਕੋਲ।
ਘੋੜੀ।
ਘੋੜੀ?
ਹਾਂਜੀ।
ਕਿੰਨੀ ਉਮਰ ਦੀ ਹੈ?
ਇਹ ਅਵਲਕ ਘੋੜੀ ਹੈ ਜੀ, 7 ਸਾਲ ਉਮਰ ਹੈ ਜੀ।
ਅੱਖਾਂ ਦੀ ਸਹੀ ਆ?
ਹਾਂਜੀ।
ਠੀਕ ਹੈ। ਗੱਭਣ ਖਾਲੀ?
ਇਹ ਜੀ ਖਾਲੀ ਹੈ, ਬੋਲ ਰਹੀ ਹੈ, ਪੁਰਾਣੀ ਹੈ।
ਅੱਛਾ, ਕੱਦ ਕਿੰਨਾ ਹੋਊ ਇਹਦਾ?
ਕੱਦ ਇਹਦਾ 62 ਇੰਚ ਹੈ ਜੀ।
62 ਇੰਚ। ਕੀ ਮੁੱਲ ਕਰਦੇ ਦਾ?
ਮੁੱਲ ਇਹਦਾ 1.70 ਜੀ।
1.70?
ਹਾਂਜੀ।
ਠੀਕ ਹੈ ਜੀ, ਜਮਾਂ ਹੀ ਜਾਇਜ਼ ਭਾਅ ਮੰਗਿਆ ਬਾਈ ਨੇ ਘੋੜੀ ਦਾ। ਤੇ ਬਾਈ ਨੂੰ ਫੋਨ ਲਾ ਕੇ ਜ਼ਰੂਰ ਪੁੱਛ ਲਿਓ ਕੇਰਾਂ।
ਬੱਚੇ ਨੁਕਰੇ ਬੱਚੇ ਨੁਕਰੇ ਹੀ ਦਿੰਦੀ ਹੈ।
ਬੱਚੇ ਨੁਕਰੇ ਦਿੰਦੀ ਆ ਬਾਈ ਬੱਚੇ ਵੀ ਨੁਕਰੇ ਦਿੰਦੀ ਆ।
proof ਹੈ ਜੀ ਆਪਣੇ ਕੋਲ।
ਕਿੰਨਾ ਟਾਈਮ ਤੁਹਾਨੂੰ ਘੋੜੀਆਂ ਰੱਖਦੇ ਨੂੰ?
ਅਸੀਂ ਜੀ ਪੁਰਾਣੇ ਬਜ਼ੁਰਗਾਂ ਦਾ ਕੰਮ ਹੈ ਸਾਡੇ।
ਅੱਛਾ, ਠੀਕ ਹੈ, ਖਰੀਦ ਵੇਚ ਦਾ ਕੰਮ ਕਰਦੇ ਹੋ?
ਹਾਂ ਜੀ, ਹਾਂ।
ਠੀਕ ਆ।
ਇੱਕ ਆਹ ਘੋੜੀ ਹੈ ਜੀ, 60 ਇੰਚ ਹਾਈਟ ਹੈ।
60 ਇੰਚ। ਇਹ ਗੱਭਣ ਖਾਲੀ ਵੀ?
ਇਸ ਟਾਈਮ ਖਾਲੀ ਹੈ।
ਖਾਲੀ ਹੈ ਵੀ? ਫੀਡ ਚ ਆਈ ਵੀ ਆ, ਜਾ ਕੇ ਜਿਹੜੇ ਘੋੜੇ ਤੋਂ ਮਰਜ਼ੀ ਮਿਲਾ ਲਿਓ, ਉਹੋ ਜਿਹਾ ਹੀ ਬੱਚਾ ਦੇਊਗੀ ਬਾਈ ਕਹਿੰਦਾ।
ਚਾਲ ਵਧੀਆ ਹਾਂ, ਚਾਲਬਾਜ਼ ਹੈ ਜੀ।
ਅੱਛਾ, ਚਾਲਾਂ ਸਾਰੀਆਂ ਹੀ ਆ?
ਹਾਂ ਜੀ, ਹਾਂ।
ਬਾਈ ਹੋਰ ਕਹਿੰਦੇ ਚਾਲਾਂ ਸਾਰੀਆਂ, ਛੋਟੀ ਵੱਡੀ ਦੋਨੇ। ਤੇ ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 1.25 ਲੱਖ ਰੁਪਏ।
1.25 ਲੱਖ ਰੁਪਈਆ, ਮੁੱਲ ਵੀ ਜਾਇਜ਼ ਆ ਜਮਾਂ। ਡਰਦੀ ਵੀ ਭਲਾਂ ਦੀ ਫੈਰ ਕਰੀਏ ਉੱਤੇ ਬੈਠਾ। ਲਾ ਬਾਈ ਕਹਿੰਦਾ ਭਲਾਂ ਦੀ ਫੈਰ ਕਰੀਏ, ਮਾੜਾ ਮੋਟਾ ਘੱਟ ਵੱਧ ਹੋ ਜੂ।
ਠੀਕ ਆ।
ਇੱਕ ਆਈ।
ਲੈ ਵੀ।
ਇਹ ਚੰਬੀ ਹੈ ਜੀ, ਚੰਬੀ ਬਸ਼ੇਰੀ।
ਇਹ ਕਿੰਨੇ ਟਾਈਮ ਦੀ ਆ?
ਇਹ 2.5 ਸਾਲ ਦੀ ਹੈ ਜੀ।
ਇਹ 2.5 ਸਾਲ ਦੀ।
ਹਾਂਜੀ।
ਤੇ ਇਹਦਾ ਹਾਈਟ ਕਿੰਨੀ ਹੋਊਗੀ?
ਇਹਦੀ ਹੈਗੀ ਹੈ ਜੀ 59 ਇੰਚ ਹਾਈਟ।
59 ਇੰਚ। ਠੀਕ ਹੈ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 1 ਲੱਖ ਰੁਪਏ।
1 ਲੱਖ ਰੁਪਏ। ਭੌਰੀਆਂ ਪੂਰੀਆਂ ਸਹੀ ਆ ਅੱਖਾਂ ਦੀ?
ਸਾਫ਼ ਹੈ, ਬਿਲਕੁਲ ਸਾਫ਼ ਹੈ।
ਠੀਕ ਆ। ਹੁਣ ਬਾਈ ਆ ਬਾਈਆਂ ਨੇ ਤਿੰਨ ਚਾਰ ਜਾਨਵਰ ਦਿਖਾਤੇ। ਇਧਰਲੇ ਪਾਸੇ ਆ ਜਾ, ਇਹਨੂੰ ਘੁਮਾ ਦੇ। ਵੇਖੀ ਵੇਖੀ ਇਹ ਭਾਵੇਂ ਗਰਮੀ।
ਹੈ ਨੀ? ਆਈ।
ਆਹ ਕਿੰਨੇ ਟਾਈਮ ਦਾ?
ਮਾਰਵਾੜੀ ਵਛੇਰਾ ਹੈ, ਮੱਥੇ ਪਟਾ ਹੈ, ਦੋ ਪੈਰ ਪਿਛਲੇ ਸਫੈਦ ਨੇ।
ਠੀਕ ਆ।
ਇਹ ਸਵਾ ਸਾਲ ਦਾ ਬੱਚਾ ਜੀ, 60 ਇੰਚ ਹਾਈਟ।
ਕੱਦ ਚੰਗਾ ਸੋਹਣਾ, ਕੰਨਾਂ ਕੁੰਨਾਂ ਦਾ, ਮੂੰਹ ਮਾਂ ਦਾ।
ਹਾਂ ਜੀ, ਹਾਂ। ਕੱਦ ਬਹੁਤ ਕਰੇਗਾ ਜੀ, 64 65 ਇੰਚ ਕੱਦ ਕਰੇਗਾ।
ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਹੀ 1.25 ਲੱਖ ਰੁਪਏ।
ਇਹਦਾ ਹੀ 1.25 ਲੱਖ ਰੁਪਈਆ। ਠੀਕ ਆ। ਮਾਣ ਤਾਨ ਤਾਂ ਕਰ ਲਓਗੇ?
ਕਰ ਦਾਂਗੇ ਉਹ, ਮਾਣ ਤਾਨ ਤਾਂ ਜ਼ਰੂਰ ਕਰਾਂਗੇ ਜੀ, ਜੋ ਆਊਗਾ।
ਠੀਕ ਆ। ਹੋਰ ਉਹ ਵੀ ਆਪਣੇ?
ਮੋਬਾਈਲ ਨੰਬਰ ਲਿਖ ਲਓ ਜੀ।
ਮੋਬਾਈਲ ਨੰਬਰ ਬੋਲ ਦੇ ਤੇਰਾ।
98777।
98777।
53337।
53337।
ਹਾਂਜੀ।
ਠੀਕ ਆ। ਨਹੀਂ ਕੀ ਹਾਲ ਆ ਬਾਈ?
thank you.
ਵਧੀਆ ਬਈ।
ਕਿਹੜਾ ਪਿੰਡ ਆ? ਖਿਆਲਾ ਕਲਾਂ। ਕਿੰਨੇ ਦਿਨ ਹੋ ਗਏ ਇਹਨੂੰ?
ਕੱਲ ਆਏ ਸੀ।
ਕੱਲ ਆਏ ਸੀ। ਕਿੰਨੇ ਜਾਨਵਰ ਲਿਆਏ ਹੋ?
ਜਾਨਵਰ ਇੱਕੋ ਘੋੜਾ ਖੜਾ, ਇੱਕ ਆ ਸੀ।
ਅੱਛਾ, ਘਰੇ ਵੀ ਹੋਰ ਹੈਗੇ ਆ? ਘਰੇ ਹੈਗੇ ਹੋਰ?
ਹਾਂ।
ਠੀਕ ਆ। ਸੇਲ ਵਾਸਤੇ ਲਿਆਂਦੀ ਆ ਘੋੜੀ? ਕਿੰਨੇ ਟਾਈਮ ਦੀ ਆ?
ਇਹ ਘੋੜੀ 6 ਸਾਲ ਦੀ।
6 ਸਾਲ ਦੀ। ਗੱਭਣ ਆ ਖਾਲੀ?
ਹੁਣ ਇਹ 2 ਮਹੀਨੇ ਹੋ ਗਏ ਇਹਨੂੰ ਭਰਾਈ ਨੂੰ। ਚੈੱਕ ਨਹੀਂ ਹਲੇ ਚਰਾਈ ਹੈਗੀ।
ਚੈੱਕ ਨਹੀਂ ਹੋਈ ਅਜੇ? ਤੇ ਕੱਦ ਕਿੰਨਾ ਇਹਦਾ?
ਕੱਦ ਇਹਦਾ 60 ਇੰਚ ਦੇ ਨੇੜੇ ਜੇ ਆ ਬਸ।
60 ਇੰਚ ਦੇ ਨੇੜੇ ਆ।
ਇਹਦਾ ਮੁੱਲ 2 ਲੱਖ ਵੀਰੇ।
ਤੇ ਮਾਣ ਤਾਨ ਹੋ ਜਾਊਗਾ?
ਹਾਂ ਬਈ ਹਾਂ।
ਠੀਕ ਆ।
ਕਰ ਦਾਂਗੇ ਹਿਸਾਬ ਦੱਸੋ, ਜਿਹੜਾ ਤੁਹਾਡੀ ਵੀਡੀਓ ਲਾਈਕ ਕਰਕੇ ਆਊਗਾ ਕਰ
ਹਾਂ, ਕਰ ਦੇਗਾ। ਲੈ ਵੀ ਆਫਰ ਦੇਤੀ ਬਾਈ ਨੇ, ਆਪਣੀ ਵੀਡੀਓ ਜਿਹੜਾ ਜਾਊਗਾ ਨਾ ਤੇ ਬਾਈ ਮਾਣ ਤਾਨ ਕਰ ਦੂਗਾ।
ਕਰ ਦਾਂਗੇ ਬਈ, ਕਰ ਦਾਂਗੇ।
ਲੈ ਵੀ 10,000 ਦਾ ਆਫਰ ਦਵਾਤਾ ਬਾਈ ਤੋਂ ਵੱਡਾ। ਤੇ ਨੰਬਰ ਬੋਲ ਦੇ ਤੇਰਾ।
97819।
ਹਾਂ।
31252।
ਠੀਕ ਆ।
ਆਇਆ ਫਿਰ ਉਹ ਦੂਜੇ ਘੋੜਾ।
ਆਇਆ, ਘੋੜੇ ਕੋਲ ਵੀ ਆਇਆ। ਹੋਰ ਬਾਈ ਕੀ ਹਾਲ ਆ?
ਬਹੁਤ ਵਧੀਆ ਵੀਰੇ।
ਕਿਹੜਾ ਪਿੰਡ ਆ?
ਵੀਰੇ ਸਾਡਾ ਪਿੰਡ ਹੈ ਸ਼ਾਦੀ ਹਰੀ।
ਕਿਹੜਾ?
ਸ਼ਾਦੀ ਹਰੀ ਹੈ ਵੀਰੇ, ਪਾਤੜਾਂ ਕੋਲੇ।
ਪਾਤੜਾਂ ਕੋਲੇ।
ਹਾਂਜੀ ਵੀਰੇ।
ਕਿੰਨੇ ਦਿਨ ਹੋ ਗਏ ਇਹਨੂੰ?
ਸਾਨੂੰ ਵੀਰੇ 3 ਦਿਨ ਹੋ ਗਏ ਇਹਨੂੰ।
ਤਿੰਨ ਦਿਨ। ਮੇਲਾ ਕਿਵੇਂ ਭਰਿਆ?
ਬਹੁਤ ਵਧੀਆ ਭਰਿਆ ਵੀਰੇ, 2 ਦਿਨ ਪੂਰੀ ਰੌਣਕ ਰਹੀ ਹੈ।
ਘੋੜਾ ਦਿਖਾਉਣ ਵਾਸਤੇ ਲਿਆਂਦਾ?
ਹਾਂ ਜੀ ਵੀਰੇ, ਸੇਲ ਵੀ ਕਰ ਦਵਾਂਗੇ ਆਪਾਂ।
ਅੱਛਾ, ਸੇਲ ਵੀ ਕਰ ਦੋਗੇ?
ਹਾਂ ਜੀ ਵੀਰੇ।
ਠੀਕ ਆ। ਉਮਰ ਕਿੰਨੀ ਆ?
ਇਹਦੀ 28 ਮਹੀਨੇ ਉਮਰ ਆ ਜੀ।
28 ਮਹੀਨੇ ਉਮਰ ਆ।
ਹਾਂਜੀ।
ਤੇ ਹਾਈਟ ਕਿੰਨੀ ਆ?
ਇਹਦੀ 64 ਇੰਚ ਜੀ, ਫੱਟੀ ਵਾਲਾ 64 ਇੰਚ ਕੱਦ ਜੀ।
ਠੀਕ ਆ। ਕਿਹੜੇ ਘੋੜੇ ਦਾ ਇਹ?
ਇਹ ਵਿਜੇ ਰਾਜ ਦਾ ਬੱਚਾ ਜੀ।
ਅੱਛਾ, ਵਿਜੇ ਰਾਜ ਦਾ ਬੱਚਾ ਇਹ।
ਹਾਂ ਜੀ, ਬਾਖਰਪੁਰ ਵਾਲੇ ਦਾ ਜੀ।
ਠੀਕ ਆ।
ਜਾਨੂ।
ਕਰੀਏ ਇੱਧਰ ਨੂੰ। ਬਹੁਤ ਸੋਹਣਾ ਘੋੜਾ ਬਾਈ ਦਾ। ਕੱਦ ਕਿੰਨਾ ਹੋਊ?
64 64।
ਰੱਖੀ ਆ?
ਫੀਸ ਤਾਂ ਜੀ 11,000 ਰੱਖੀ ਹੈ ਜੀ।
11,000 ਰੱਖੀ ਆ।
ਹਾਂਜੀ।
ਲੋ ਬਈ, ਆ ਅੱਜ ਮੁੜ ਕੇ ਸਟੋਰੀ ਆ ਗਈ ਦਵਿੰਦਰ ਨਰਮਾਣੇ ਦੀ। ਬਾਈ ਦੀ ਸਟੋਰੀਆਂ 'ਚ ਲੱਗੀਆਂ ਪੂਰੀਆਂ ਰੌਣਕਾਂ। ਖੜੇ ਆ ਬਾਪੂ ਹੋਣੀ, ਵੇਂਹਦੇ ਫਿਰਦੇ ਆ ਮੇਲਾ, ਫੜ ਕੇ ਹੱਥ 'ਚ ਖੂੰਡੀਆਂ। ਆ ਖੜਾ ਨੀਲਾ ਘੋੜਾ। ਤੇ ਇਦੋਂ ਮੁੜ ਕੇ ਇੱਧਰ ਬਾਈ ਬੈਠੇ ਆ ਸਟਾਲਾਂ ਲਾਈ, ਘੋੜਿਆਂ ਦੇ ਡੀ ਮਾਰ ਮਾਰ ਕੇ ਟੂਪਾਂ। ਤੇ ਉਦੋਂ ਅੱਗੇ ਬਾਬਾ ਜੀ, ਖੇੜੀ ਵਾਲੇ ਬਾਬਾ ਜੀ ਦਾ ਪੰਜਾਬ ਸ਼ਿੰਗਾਰ ਆਇਆ ਖੇੜੀ ਵਾਲੇ ਬਾਬਾ ਜੀ ਦਾ 3 ਡਿਫੈਂਡਰਾਂ ਵਾਲਾ, ਤਾਂ ਹੀ ਇੰਨੀ ਤੰਬੂ 'ਚ ਰੌਣਕ ਲੱਗੀ ਪਈ ਐ।
ਇੱਥੇ ਕਹਿੰਦੇ
ਵੇਖੋ ਖੜੇ ਚਾਰ ਚੁਫੇਰੇ, ਦਿਖਾਉਣੇ ਆ ਤੁਹਾਨੂੰ ਅੱਗੇ ਪੰਜਾਬ ਸ਼ਿੰਗਾਰ ਵੀ। ਤੇ ਉਦੋਂ ਮੁੜ ਕੇ ਅੱਗੇ ਵੇਖੋ ਪੱਖੇ ਲੱਗੇ ਆ, ਇੱਥੇ ਪੂਰਾ ਪ੍ਰਬੰਧ ਆ। ਤੇ ਵੇਖੋ ਕੋਈ ਦੁਨੀਆ ਤੁਰਦੀ ਫਿਰਦੀ ਆ, ਇੱਧਰ ਟੱਪ ਗਿਆ ਕੋਈ, ਉੱਧਰ ਲੰਘ ਗਿਆ। ਤੇ ਆ ਤੇ ਇੱਧਰਲੇ ਪਾਸੇ ਵੀ ਬੜੇ ਚੰਗੇ ਜਾਨਵਰ, ਚੰਗੀਆਂ ਘੋੜੀਆਂ, ਸੋਹਣੀਆਂ ਨੁਕਰੀਆਂ ਬਸ਼ੇਰੀਆਂ ਵੀ ਆ, ਕਾਲੀਆਂ ਮਾਰਵਾੜੀ ਘੋੜੀਆਂ ਵੀ ਆ। ਆ ਨੀਲੀ ਘੋੜੀ ਬਾਹਲੀ ਚੰਗੀ ਘੋੜੀ ਸੀ, ਪੈਰਾਂ ਪੂਰਾਂ ਦੀ ਲੰਮੀ। ਵੇਖ ਬਾਈ ਥੱਲੇ ਹੋ ਹੋ ਵੇਖੀ ਜਾਂਦਾ, ਭੌਰੀਆਂ ਵੇਂਹਦਾ, ਖੌਰੇ ਕੀ ਵੇਂਹਦਾ ਇਹ। ਇੱਧਰ ਮੈਟ ਮੂਟ ਲਾਏ ਆ, ਪੱਖੇ ਲਾਏ ਆ ਘੋੜੀਆਂ ਨੂੰ। ਉਹ ਪਰਲੇ ਮੰਜੇ ਵਾਲੇ ਬਾਈ ਕੋਲੇ ਮੈਨੂੰ ਕੋਈ ਚੀਜ਼ ਸਪੈਸ਼ਲ ਹੀ ਲੱਗਦੀ ਆ, ਇੰਨੇ ਲੋਕ ਖੜੇ ਆ ਜਿਹੜੇ। ਬਈ ਘੋੜੀ ਵਾਕਈ ਘੋੜੀ ਆ ਇਹਦੇ ਕੋਲੇ, ਲੋਕ ਖੜਨ ਵਾਲੀ ਆ ਘੋੜੀ, ਕੀ ਕੋਠੇ ਜਿੱਡੀ ਘੋੜੀ, 66 67 ਇੰਚ ਦੀ ਘੋੜੀ ਹੋਣੀ ਆ, ਸਾਰੇ ਮੇਲੇ ਨਾਲੋਂ ਵੱਡੀ ਘੋੜੀ ਹੈ। ਬਾਕੀ ਇੱਧਰ ਲਾਲ ਘੋੜੀਆਂ, ਬਾਬਾ ਦਵੱਲੀ ਫਿਰਦਾ ਘੋੜਾ ਲੈਂਦਾ ਮੇਲੇ ਦੇ ਨਜ਼ਾਰੇ। ਫੇਰ ਮੋੜ ਲਿਆ, ਫੇਰ ਖਿੱਚਦਾ ਬਾਬੇ ਨੇ। ਬਾਬਾ ਲੁੱਟ ਲਿਆ ਮੇਲਾ ਬਾਬੇ।
ਮੇਲੇ 'ਚ ਪੂਰੀ ਵੱਡੀ ਘੋੜੀ ਬਾਈ ਲਿਆ ਕੇ ਲੈ ਕੇ ਆਏ ਆ।
ਤੂੰ ਮੁੜ ਕੇ ਤੁਹਾਨੂੰ ਦਿਖਾਉਣੇ ਆ ਨੁਕਰੀ ਘੋੜੀ, ਸਾਰੇ ਮੇਲੇ ਨਾਲੋਂ ਪੂਰੀ ਸੋਹਣੀ ਘੋੜੀ ਤੇ ਵੱਡੀ ਘੋੜੀ, ਬੜਾ ਵੱਡਾ ਕੱਦ ਬਾਈ ਕਹਿੰਦਾ ਇਹਦਾ।
ਤੇ ਬਾਕੀ ਕਰਦੇ ਆ ਬਾਈ ਨਾਲ ਗੱਲ, ਪੁੱਛਦੇ ਆ ਬਾਈ ਦਾ ਐਡਰੈਸ, ਪਿੰਡ, ਘੋੜੀ ਬਾਰੇ ਲੈਣੇ ਡਿਟੇਲ ਸਾਰੀ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਮਲੇਰਕੋਟਲਾ ਜੀ।
ਮਲੇਰਕੋਟਲਾ ਏ।
ਹਾਂਜੀ।
ਠੀਕ ਆ। ਕਿੰਨੀ ਉਮਰ ਆ ਘੋੜੀ ਦੀ?
ਘੋੜੀ ਦੀ ਉਮਰ ਹੈ ਜੀ 7 ਤੋਂ 8।
ਅੱਛਾ, ਗੱਭਣ ਖਾਲੀ?
ਮੌਕੇ ਦੀ ਖਾਲੀ ਹੈ ਜੀ।
ਖਾਲੀ ਹੈ ਜੀ। ਤੇ ਹਾਈਟ ਕਿੰਨੀ ਹੋਈ ਦੀ?
ਹਾਈਟ ਇਹਦੀ 66 ਜੀ।
66। ਤੇ ਕਿਹੜੇ ਘੋੜੇ ਦੀ ਆਪ ਆ?
ਇਹ ਉਹਦੀ ਹੈ ਜੀ ਸੂਰਜ ਘੋੜੇ ਦੀ, ਮਿੰਟੂ ਵਾਲੇ ਵੱਡੇ ਘੋੜੇ ਦੀ, ਸਮੁੰਦਰ ਦੀ ਭੈਣ,
ਸੂਰਜ ਘੋੜੇ ਦੀ। ਅੱਛਾ, ਮਿੰਟੂ ਵਾਲੇ ਵੱਡੇ ਘੋੜਾ ਦਾ ਸੂਰਜ।
ਵੱਡਾ ਘੋੜੇ ਦੀ ਜੀ, ਸਮੁੰਦਰ ਦਾ ਪਿਓ ਜਿਹੜਾ।
ਠੀਕ ਹੈ, ਠੀਕ ਆ, ਠੀਕ ਹੈ। ਕਿੰਨੀ ਉਮਰ ਦੀ ਹੋ ਗਈ ਇਹ?
ਉਮਰ ਦੀ ਹੋ ਗਈ ਇਹ 7.5 ਸਾਲ ਤਕਰੀਬਨ ਜੀ।
7.5 ਸਾਲ ਦੀ। ਤੇ ਪਹਿਲਾਂ ਸੂਈ ਆ ਆਪਣੇ ਘਰੇ ਤੇ ਖਰੀਦੀ ਆਪਾਂ?
ਹਾਂਜੀ, ਆਪਾਂ ਇੱਕ ਵਾਰੀ ਸੂਈ ਹੈ ਜੀ ਆਪਣੇ ਘਰੇ।
ਸੂਈ ਆ।
ਹਾਂ,
ਠੀਕ ਆ। ਤੇ ਤੁਹਾਡਾ ਨੰਬਰ ਬੋਲ ਦਿਓ।
ਆਪਣਾ ਨੰਬਰ ਹੈ ਜੀ 98771 21028।
ਅੱਛਾ, ਠੀਕ ਆ। ਦੁਬਾਰੇ ਹੋਰ ਬੋਲ ਦਿਓ ਇੱਕ ਵਾਰ।
98771 21028।
ਹਾਂਜੀ। ਦੇਖੋ ਬਾਈ ਘੋੜੀ ਸਾਰੇ ਮੇਲੇ 'ਚੋਂ ਪੂਰੀ ਵੱਡੀ ਘੋੜੀ ਬਾਈ ਲੈ ਕੇ ਆਏ। ਪੈਰਾਂ ਪੂਰਾਂ ਦੀ ਪੂਰੀ ਨਿੱਗਰ ਘੋੜੀ, ਬਹੁਤ ਹੀ ਜ਼ਿਆਦਾ ਸੋਹਣੀ। ਹੋਰ ਲਿਆ।
ਸਾਰੇ ਮੇਲੇ ਦੀ ਸ਼ਾਨ ਆ ਘੋੜੀ, ਬਹੁਤ ਵੱਡੀ ਘੋੜੀ ਸੂਰਜ ਘੋੜੇ ਦੀ। ਬਾਈ ਮਿੰਟੂ ਕੋਲੇ ਐਡਾ ਵੱਡਾ ਘੋੜਾ ਸੀ, ਉਹ ਸਮੁੰਦਰ ਦਾ ਪਿਓ। ਚਲੋ ਕਰਦੇ ਹਾਂ ਬਾਈ। ਦੱਸੀ ਆਪਣੀ?
ਹਾਂਜੀ।
ਬਛੇਰੀ ਆਪਣੀ ਆ ਇਹ?
ਆਪਣੀ ਹੈ।
ਕਿੰਨੇ ਟਾਈਮ ਦੀ ਆ?
ਇਹ 17 ਮਹੀਨੇ।
17 ਮਹੀਨੇ ਦੀ। ਤੇ
ਸ਼ਕਤੀ ਘੋੜੇ ਦੀ ਬੱਚੀ ਹੈ, ਪੀਟੇ ਵਾਲੇ ਦੀ।
ਰਾਜੇ ਵਾਲੇ ਦੀ।
ਰਾਜੇ ਵਾਲੇ ਦੀ।
ਠੀਕ ਹੈ ਜੀ। ਤੇ ਕੀ ਮੁੱਲ ਕਰਦੇ ਦਾ?
ਮੁੱਲ 5 ਲੱਖ।
5 ਲੱਖ ਰੁਪਇਆ। ਠੀਕ ਹੈ ਜੀ। ਪਿੰਡ ਕਿਹੜਾ ਸੀ ਆਪਣਾ?
ਪਿੰਡ ਰਤਨਗੜ੍ਹ ਪਾਸੇ ਬਾਈ।
ਰਤਨਗੜ੍ਹ ਪਾਸੇ। ਤੇ ਮਾਂ ਦਾ ਕੱਦ ਕਿੱਡਾ ਕੁ ਸੀ ਇਹਦਾ?